ਅੱਜ ਦਸਹਿਰੇ ਦਾ ਪਵਿੱਤਰ ਤਿਹਾੜਾ ਜੀ ਮੇਰੇ ਵੱਲੋਂ ਨਾਭਾ ਨਿਵਾਸੀਆਂ ਨੂੰ ਵਿਧਾਨ ਸਭਾ ਨਾਭਾ ਪੰਜਾਬ ਪੂਰੇ ਦੇਸ਼ ਪਰ ਦੁਨੀਆ ਪਰ ਦੇ ਵਿੱਚ ਜਿੰਨੇ ਵੀ ਭਗਵਾਨ ਰਾਮ ਜੀ ਨੂੰ ਚਾਹਣ ਵਾਲੇ ਨੇ ਸਾਰਿਆਂ ਨੂੰ ਦਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਇਹ ਤਿਹਾੜ ਜਿਹੜਾ ਜੀ ਬਹੁਤ ਹੀ ਭਾਈਚਾਰਕ ਸਾਂਝ ਜੋੜਨ ਵਾਲਾ ਤਿਹਾੜ ਹੁੰਦਾ ਔਰ ਇਹ ਤਿਹਾੜ ਜਿਹੜਾ ਜੀ ਬਦੀ ਤੇ ਨੇਕੀ ਦੀ ਲੜਾਈ ਹੈ ਜੀ ਜਿਹਦੇ ਵਿੱਚ ਨੇਕੀ ਜਿੱਤ ਹੁੰਦੀ ਹੈ ਇਹ ਤਿਹਾੜ ਸਾਨੂੰ ਇਹ ਦੱਸਦਾ ਜਿਤੇ ਹਰ ਸਾਲ ਅਸੀਂ ਰਾਵਣ ਦਾ ਪਤਾਂ ਅਸੀਂ ਸਾੜਦੇ ਸਾੜਦੇ ਜਿਹੜਾ ਸਾਡੇ ਅੰਦਰ ਜਿਹੜਾ ਸਾਡੇ ਅੰਦਰ ਮੈਅ ਹੈ ਜੀ ਸਾਡੇ ਅੰਦਰ ਹੰਕਾਰ ਆ ਸਾਡੇ ਅੰਦਰ ਨਿੰਦਿਆ ਚੁਗਲੀ ਹੈ ਜੀ ਸਾਨੂੰ ਉਹਦੇ ਤੋਂ ਵੀ ਨਜਾਤ ਪਾਉਣ ਦੀ ਜ਼ਰੂਰਤ ਹੈ ਹਾਲ ਸਾਡੇ ਪ੍ਰਾਣੇ ਜਿਹੜੇ ਬਜ਼ੁਰਗ ਹੁੰਦੇ ਆ ਗੱਲ ਕਿਹਾ ਕਰਦੇ ਸੀਗੇ ਬਈ ਇਹ ਤਿਹਾਰ ਹਰੇਕ ਸਾਲ ਸਾਨੂੰ ਸਿਖਾ ਕੇ ਜਾਂਦਾ ਜੀ ਪਰ ਅਸੀਂ ਫੇਰ ਕਿਤਨਾ ਕਿਤੇ ਉਸੇ ਗੱਲ ਦੇ ਵਿੱਚ ਲਿਪਤ ਰਹਨੇ ਆ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਭਗਵਾਨ ਰਾਮ ਜੀ ਨੇ ਮਰਿਆਦਾ ਦੇ ਵਿੱਚ ਰਹਿ ਕੇ ਇਸ ਕਰਕੇ ਭਗਵਾਨ ਰਾਮ ਜੀ ਨੂੰ ਮਰਿਆਦਾ ਪਰਸ਼ੋਤਮ ਕਿਹਾ ਜਾਂਦਾ ਜੀ ਤੇ ਉਹਨਾਂ ਨੇ ਮਰਿਆਦਾ ਦੇ ਵਿੱਚ ਰਹਿ ਕੇ ਨੇਕੀ ਦੇ ਨਾਲ ਬਦੀ ਦੇ ਉੱਪਰ ਜਿੱਤ ਪਾਈ ਸੋ ਅੱਜ ਦਾ ਇਤਿਹਾੜ ਜਿਹੜਾ ਜੀ ਜਿਵੇਂ ਇਸ ਵਕਤ ਮੈਂ ਪਟਿਆਲਾ ਪਟਿਆਲਾ ਗੇਟ ਨਾਬਾ ਕੋਲੇ ਹਾਈ ਕੋਰਟ ਪੈਂਦਾ ਜੀ ਉੱਥੇ ਬਹੁਤ ਵੱਡੀ ਧਾਮ ਲੀਲਾ ਹੁੰਦੀ ਹੈ ਬਹੁਤ ਵੱਡਾ ਪ੍ਰਬੰਧ ਹੁੰਦਾ ਇਸ ਤੋਂ ਬਾਅਦ ਕਾਲਜ ਗਰਾਊਂਡ ਸਰਕਾਰੀ ਕਾਲਜ ਗਰਾਊਂਡ ਰਬਦਮਨ ਕਾਲਜ ਨਾਬਾ ਤੇ ਉਸ ਤੋਂ ਬਾਅਦ ਪਾਸੋਂ ਜਿੱਥੇ ਬਹੁਤ ਵੱਡਾ ਇਕੱਠ ਜਿਹੜਾ ਜੀ ਪੂਰੇ ਇਲਾਕੇ ਦਾ ਹੁੰਦਾ ਤੇ ਅੱਜ ਤਿੰਨ ਜਗ੍ਹਾ ਇਹ ਰਾਵਣ ਜਿਹੜਾ ਇੱਥੇ ਜੀ ਉਹ ਫੁਕਿਆ ਜਾਣਾ ਸੋ ਮੇਰੇ ਵੱਲੋਂ ਇੱਕ ਵਾਰ ਫਿਰ ਸਾਰਿਆਂ ਨੂੰ ਮੁਬਾਰਕਾਂ ਬਹੁਤ-ਬਹੁਤ ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ ਆਪਣੇ ਪਰਿਵਾਰ ਦੇ ਵਿੱਚ ਪਿਆਰ ਬਣਾ ਕੇ ਰੱਖੋ ਔਰ ਆਪਣੇ ਆਪਣੇ ਕਾਰੋਬਾਰ ਦੇ ਵਿੱਚ ਸਾਰੇ ਇਮਾਨਦਾਰੀ ਨਾਲ ਕੰਮ ਕਰੋ ਔਰ ਕਿਤੇ ਨਾ ਕਿਤੇ ਸਾਨੂੰ ਸਾਰਿਆਂ ਨੂੰ ਆਪਣੇ ਦੇਸ਼ ਪ੍ਰਤੀ ਆਪਣੀ ਕਮਿਊਨਿਟੀ ਪ੍ਰਤੀ ਵੀ ਵਫਾਦਾਰੀ ਨਿਭਾਉਣੀ ਚਾਹੀਦੀ ਹੈ ਸੋ ਪ੍ਰਮਾਤਮਾ ਕਿਰਪਾ ਕਰੇ ਪੰਜਾਬ ਦੇ ਉੱਪਰ ਨਾਬਾ ਦੇ ਉੱਪਰ ਪੂਰੇ ਦੇਸ਼ ਦੇ ਉੱਪਰ ਕਿ ਅਸੀਂ ਹਰੇਕ ਸਾਲ ਫਤਰੀ ਕਨਾਲ ਤਿਹਾੜ ਮਿਲ ਕੇ ਸਾਰੇ ਮਨਾਉਂਦੇ ਰਹੀਏ ਇੱਕ ਵਾਰ ਫਿਰ ਸਾਰਿਆਂ ਨੂੰ ਮੇਰੇ ਵੱਲੋਂ ਸਾਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਤਾਂ ਹੀ ਸਭ ਨੂੰ ਜੈ ਸ਼੍ਰੀ ਰਾਮ ਜੀ ਇਹ ਜਿਹੜੀ ਰਾਮਲੀਲਾ ਹੈ 70 ਸਾਲ ਪੁਰਾਣੀ ਚੱਲ ਰਹੀ ਹੈ ਜੀ ਬਹੁਤ ਜਿਆਦਾ ਪਹਿਲਾਂ ਮੰਕਾ ਰਾਮ ਮਰਾਰੀ ਲਾਲ ਜੀ ਉਹਨਾਂ ਦੇ بیٹے ਤਾਰਾ ਜੰਜੀ ਉਹਨਾਂ ਦੇ بیٹے ਅਮਰੀਸ਼ ਉਹਨਾਂ ਨੇ ਇਹ ਤਨ ਬੀੜੀਆਂ ਇਥੇ ਉਹਨਾਂ ਨੇ ਸ਼ੁਰੂ ਕਰੀਤੀ ਜੀ ਚੱਲਦੀ ਰਹੀ ਆਰਾਮ ਲੀਲਾ ਹੁਣ ਉਸ ਤੋਂ ਬਾਅਦ ਹੁਣ ਤੱਕ ਇਹ ਚੱਲ ਰਹੀ ਹੈ ਜੀ ਆਰਾਮ ਭਗਵਾਨ ਦੀ ਕਿਰਪਾ ਇਹ ਸਾਰੇ ਪ੍ਰੇਮ ਨਾਲ ਜਿੰਨੇ ਵੀ ਸਾਡੇ ਕਲਾਕਾਰ ਨੇ ਜੀ ਇਹ ਸਾਰੇ ਇਹ ਕੋਈ ਵੀ ਪੇੜ ਨਹੀਂ ਹੈਗਾ ਜੀ ਸਾਰੇ ਸੇਵਾ ਕਰਦੇ ਨੇ ਅਸੀਂ 70 80 ਕਲੱਬ ਦੇ ਮੈਂਬਰਾਂ ਦੀ ਸਾਰੀ ਸੇਵਾ ਪ੍ਰੇਮ ਨਾਲ ਬਹੁਤ ਵਧੀਆ ਚੱਲ ਰਹੀ ਅਸੀਂ ਨਾਬਾ ਨਿਵਾਸੀਆਂ ਨੂੰ ਦਸਹਰੇ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆਂ ਆ ਰਾਮ ਭਗਵਾਨ ਅੱਗੇ ਅਰਦਾਸ ਕਰਦੇ ਆਂ ਵੀ ਸਾਰੇ ਦੇਸ਼ ਦੇ ਵਿੱਚ ਸ਼ੁਕ ਸ਼ਾਂਤੀ ਸਮ੍ਰiddhi ਬਣੀ ਰਹੇ ਜੈ ਸ਼੍ਰੀ ਰਾਮ ਪ੍ਰਧਾਨ ਜੀ ਨੇ ਦੱਸਿਆ ਚੇਅਰਮੈਨ ਸਾਹਿਬ ਨੇ ਦੱਸਿਆ ਖੰਨਾ ਜੀ ਨੇ ਕਿ ਲਗਾਤਾਰ 70ਵਾਂ ਸਾਲ ਇਹ ਰਾਨੁਲਾ ਕਲੱਬ ਨੂੰ ਜਿਹੜਾ ਚੱਲਦੇ ਨੂੰ ਹੋ ਗਿਆ ਔਰ 70 ਸਾਲ ਤੋਂ ਹੀ ਜਿਹੜਾ ਦੁਸਹਿਰੇ ਦਾ ਮੇਲਾ ਇਸੇ ਤਰ੍ਹਾਂ ਮਨਾਇਆ ਜਾਂਦਾ ਹੈ ਇਸ ਵਾਰ ਜਿਹੜੇ ਪਟਾਕਿਆਂ ਦਾ ਦੇਮਾਨ ਜੀ ਵਾਦਾ ਕਰਕੇ ਗਏ ਸੀ ਵੀ ਪਟਾਕੇ ਵਾਦਾ ਆਦੀ ਉਹ ਤਾਂ ਚੇਅਰਮੈਨ ਸਾਹਮਣੇ ਇਸ ਵਾਰ ਘਟ ਪਟਾਕੇ ਹੀ ਵਾਦਾ ਤੇ ਰਾਵਣ ਦੇ ਪੁਤਲੇ 'ਚ ਵੀ ਜਿਹੜਾ ਪਟਾਕੇ ਪਹਿਲਾਂ ਸੀ ਉਹਨਾਂ ਡੇਡੇ ਕਰਤੇ ਤੇ ਇਸੇ ਤਰ੍ਹਾਂ ਹਰਾਮਿੰਦ ਦਾ ਜਿਹੜੀ ਸਾਡੀ ਜਿੰਨੇ ਵੀ ਕਲਾਕਾਰ ਨੇ ਬੜੇ ਸੁੱਚੇ ਤੇ ਸੱਚੇ ਸ਼ਰਦਾ ਦੇ ਨਾਲ ਆਪਣਾ ਪਾਠ ਕਰਦੇ ਨੇ ਔਰ ਦੁਸਹਿਰੇ ਵਾਲੇ ਦਿਨ ਇਹ ਸਾਰਾ ਮੈਲੇ ਤੁਨ 90 ਦਾ ਪਤਾ ਹੈ ਇੱਕੋ ਇੱਕ ਗਰਾਊਂਡ ਹੈ ਜਿੱਥੇ ਆਤਿਸ਼ਬਾਜ਼ੀ ਦਾ ਮਜ਼ਾਰਾ ਕੀਤਾ ਜਾਂਦਾ ਹੈ ਉਹ ਸਾਡੇ ਲਗਾਤਾਰ ਖੰਨਾ ਸਾਹਿਬ ਤੇ ਪ੍ਰਧਾਨ ਜੀ ਦੇ ਹੁਕਮ ਅਨੁਸਾਰ ਚੱਲਦਾ ਰਿਹਾ ਜੈ ਸ਼੍ਰੀ ਅਕਾਲ